ਸਾਡੇ ਪੇਪਰ ਵੀ ਕਲੀਅਰ ਹੈ, ਜੁਆਇਨਿੰਗ ਲਿਸਟਾਂ ਸਾਡੀਆਂ ਪਈਆਂ ਹੋਈਆਂ, ਪਰ ਇਹ ਸਰਕਾਰ ਸਾਨੂੰ ਨਿਯੁਕਤੀ ਪੱਤਰ ਦੇਣ ਤੋਂ ਆਨਾਕਾਨੀ ਕਰ ਰਹੀ ਹੈ।
ਤੇਈ ਚੌਂਹਠ ਦੀ ਭਰਤੀ ਜਿਹੜੀ ਦੋ ਹਜ਼ਾਰ ਵੀਹ ਚ ਆਈ ਸੀਗੀ, ਚਾਰ ਸਾਲ ਦੇ ਲਗਭਗ ਹੋ ਗਏ ਆ। ਇਹ ਜਿਹੜੀਆਂ ਸਰਕਾਰਾਂ ਕੋਈ ਹੱਲ ਨਹੀਂ ਕਰ ਰਹੀਆਂ। ਜਿਹੜੇ ਅਸੀਂ ਵੀ ਰੁਲ ਰਹੇ ਹਾਂ, ਸੜਕਾਂ ਤੇ ਵੀ ਰੁਲ ਰਹੇ ਹਾਂ। ਹੁਣ ਸਾਡਾ ਡੀਪੀਆਈ ਆਫਿਸ ਤੇ ਸਾਹਮਣੇ ਆਪਣਾ ਧਰਨਾ ਲੱਗਾ ਹੋਇਆ ਜੀ, ਕਾਫੀ ਦਿਨ ਹੋ ਗਏ, ਪਰ ਸਰਕਾਰ ਕੋਈ ਸੁਣ ਨਹੀਂ ਰਹੀ ਸਾਡੀ ਗੱਲ।
ਚਾਰ ਚਾਰ ਪੇਪਰ ਦੇਣ ਦੇ ਬਾਵਜੂਦ ਵੀ ਅਜੇ ਵੀ ਅਸੀਂ ਸੜਕਾਂ 'ਤੇ ਰੁਲ ਰਹੇ ਹਾਂ। ਸਰਕਾਰ ਦੇ ਵੱਲੋਂ ਜਦੋਂ ਵੀ ਮੀਟਿੰਗਸ ਹੁੰਦੀਆਂ, ਸਾਨੂੰ ਹਮੇਸ਼ਾ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਕਿ ਅੱਜ ਕਰ ਰਹੇ ਹਾਂ, ਕੱਲ੍ਹ ਕਰ ਰਹੇ ਹਾਂ। ਹਜੇ ਵੀ ਸਾਡੀਆਂ ਜੋ ਭਰਤੀ ਦੀਆਂ ਲਿਸਟਾਂ ਜਾਰੀ ਨਹੀਂ ਕੀਤੀਆਂ ਗਈਆਂ। ਸਾਰਾ ਜੋ ਸਾਡੀ ਭਰਤੀ ਦਾ ਪ੍ਰੋਸੈਸ ਕੰਪਲੀਟ ਹੋ ਚੁੱਕਿਆ ਹੈਗਾ, ਬਸ ਸਾਡੀ ਲਿਸਟ ਜਾਰੀ ਕਰਕੇ ਜਲਦੀ ਤੋਂ ਜਲਦੀ, ਸਰਕਾਰ ਨੂੰ ਸਾਡੀ ਇਹੀ ਮੰਗ ਹੈ, ਜਲਦੀ ਤੋਂ ਜਲਦੀ ਸਾਡੀਆਂ ਲਿਸਟਾਂ ਜਾਰੀ ਕੀਤੀਆਂ ਜਾਣ, ਸਾਨੂੰ ਸਟੇਸ਼ਨ ਚੋਇਸ ਕਰਾ ਕੇ ਸਕੂਲਾਂ ਦੇ ਵਿੱਚ ਭੇਜਿਆ ਜਾਵੇ।
ਤੇ ਵੀਹ ਸਾਲ ਹੋ ਗਏ ਅਸੀਂ ਜ਼ਿੰਦਗੀ ਦੇ ਪੇਪਰ ਹੀ ਦੇਈ ਜਾ ਰਹੇ ਹਾਂ। ਸਾਡੇ ਪੜ੍ਹਾਏ ਬੱਚੇ ਤਾਂ ਅੱਜ ਪੱਕੇ ਹੋ ਕੇ ਕਿਤੇ ਦੀ ਕਿਤੇ ਪਹੁੰਚ ਗਏ, ਪਰ ਅਧਿਆਪਕ ਆ ਜਿਹੜੇ ਕੱਚੇ ਦੇ ਕੱਚੇ।
ਕੋਈ ਬਦਲਾਵ ਨਹੀਂ ਹੈਗਾ ਗਾ। ਉਸ ਤੋਂ ਵੱਧ ਕੇ ਆ, ਮਤਲਬ ਕਿ ਵੀ ਹੁਣ ਵੀ ਸੜਕਾਂ ਤੇ ਰੁਲ ਰਹੇ ਆ ਅਧਿਆਪਕ, ਇੰਨੇ ਇੰਨੇ ਪੇਪਰ ਕਲੀਅਰ ਕਰਕੇ ਵੀ ਸੜਕਾਂ ਤੇ ਰੁਲ ਰਹੇ ਹੈਗੇ।
ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਕਿ ਸਾਡਾ ਜਿਹੜਾ ਹਰਾ ਪੈੱਨ ਆ ਸਭ ਤੋਂ ਪਹਿਲਾਂ ਬੇਰੁਜ਼ਗਾਰਾਂ ਲਈ ਚੱਲੂਗਾ, ਤੇਰਾ ਤਾਂ ਜਦੋਂ ਚੱਲੂਗਾ ਦੇਖੀ ਜਾਊਗੀ, ਜਿਹੜਾ ਦੂਜੇ ਚਲਾ ਕੇ ਗਏ ਆ ਉਹਨਾਂ ਵਾਲੇ ਦਾ ਤਾਂ ਕੋਈ ਪਾਰ ਨਿਤਾਰਾ ਕਰਦੇ। ਦੋ ਹਜ਼ਾਰ ਵੀਹ ਦੇ ਵਿੱਚ ਤੇਈ ਸੌ ਚੌਂਹਠ ਭਰਤੀ ਆਈ, ਅੱਜ ਦੋ ਹਜ਼ਾਰ ਚੌਵੀ ਆ ਗਿਆ, ਮੈਰਿਟ ਲਿਸਟਾਂ ਜਾਰੀ ਹੋ ਗਈਆਂ, ਸਾਰਾ ਕੁਝ ਹੋ ਗਿਆ, ਫਿਰ ਵੀ ਇਹ ਜਿਹੜਾ ਜੁਆਇਨਿੰਗ ਲੈਟਰ ਉਹਨਾਂ ਬੱਚਿਆਂ ਨੂੰ ਜਿਹੜੇ ਜਾਂ ਵਿਦਿਆਰਥੀ ਹੈ ਜਿਹੜੇ ਜੋ ਵੀ ਕੈਂਡੀਡੇਟ ਆ ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇ। ਜਦੋਂ ਕੋਈ ਮੰਤਰੀ ਦਲ ਬਦਲੀ ਕਰ ਜਾਂਦਾ ਜਾਂ ਕੋਈ ਵੈਸੇ ਹੀ ਚੜ੍ਹਾਈ ਕਰ ਜਾਂਦਾ ਤਾਂ ਇਹ ਜਿਮਨੀ ਚੋਣ ਛੇ ਮਹੀਨਿਆਂ 'ਚ ਕਰਾ ਦਿੰਦੇ ਆ, ਕਰਾ ਦਿੰਦੇ ਆ ਨਾ। ਹੁਣ ਗਿੱਦੜਬਾਹਾ ਵਾਲੀ ਜਿਮਨੀ ਚੋਣ ਹੋਣੀ ਆ, ਪਹਿਲਾਂ ਜਲੰਧਰ ਵਾਲੀਆਂ ਆਪਾਂ ਹੁੰਦੀਆਂ ਵੇਖੀਆਂ ਜਾਂ ਹੋਰ ਜਿਮਨੀ ਚੋਣਾਂ ਹੁੰਦੀਆਂ ਵੇਖਦੇ ਆ। ਜਿਮਨੀ ਚੋਣ ਕਰਾਉਣ ਵਾਸਤੇ ਪੈਸੇ ਆ ਜਾਂਦੇ ਆ, ਪਰ ਜਦੋਂ ਕੋਈ ਮਾਸਟਰ ਰਿਟਾਇਰ ਹੋ ਜਾਂਦਾ ਇੱਥੇ ਛੇ ਛੇ ਸਾਲ ਭਰਤੀ ਨਹੀਂ ਹੁੰਦੀ ਗੀ। ਜਿੰਨੇ ਇਹਨਾਂ ਨੇ ਪੇਪਰ ਲਏ, ਟੈਟ ਦਾ ਪੇਪਰ ਲਿਆ, ਫੇਰ ਦੁਬਾਰਾ ਲਿਆ, ਇਕਤਾਲੀ ਸੌ ਇਕਾਹਠ ਭਰਤੀ ਆਈ, ਉਹਦੇ 'ਚ ਨੌ ਨੰਬਰਾਂ ਦੀ ਗ੍ਰੇਸ ਦੇ ਕੇ ਜਿਹੜੇ ਕੈਂਡੀਡੇਟ ਜੇ ਆਰ ਐਫ ਕਲੀਅਰ ਕਰੀ ਬੈਠੇ ਸੀਗੇ, ਜਿਨ੍ਹਾਂ ਨੇ ਜੇ ਆਰ ਐਫ ਲਾਤੀ, ਉਹ ਬੰਦੇ ਇਹਨਾਂ ਦਾ ਉਹ ਪੇਪਰ ਨਹੀਂ ਪਾਸ ਕਰ ਸਕੇਗੇ ਕਿਉਂਕਿ ਨੌ ਨੰਬਰਾਂ ਦੀ ਗ੍ਰੇਸ ਦਿੱਤੀ ਸੀਗੀ। ਹੁਣ ਜਿਹੜੇ ਕੈਂਡੀਡੇਟ ਦੇ ਪਹਿਲਾਂ ਹੀ ਨੌ ਸਹੀ ਸੀਗੇ ਉਹ ਉੱਥੇ ਦਾ ਉੱਥੇ ਖੜਾ ਰਹਿ ਗਿਆ, ਜਿਹਦੇ ਬਾਏ ਚਾਂਸ ਉਹਨਾਂ ਚੋਂ ਗਲਤ ਸੀਗੇ ਉਹ ਬੰਦੇ ਅੱਗੇ ਨਿਕਲ ਗਏ।
ਕਿਸੇ ਨੇ ਲਿਖਿਆ ਸੀ ਕਿ ਪਲੰਦਾ ਡਿਗਰੀਆਂ ਦਾ ਜਦ ਕਦੇ ਵੀ ਫੋਲ ਲੈਂਦਾ ਹਾਂ, ਮੈਂ ਦਿਲ ਨੂੰ ਥੱਪ ਥਪਾ ਲੈਂਦਾ ਤੇ ਅੱਖਾਂ ਡੋਲ੍ਹ ਲੈਂਦਾ ਹਾਂ। ਜਿੰਨੇ ਵੀ ਦੁਨੀਆ ਭਰ ਦੇ ਸੰਤਾਪ ਆ, ਉਹਨਾਂ ਦੁਨੀਆ ਭਰ ਦੇ ਸੰਤਾਪਾਂ ਦੇ ਵਿੱਚੋਂ ਅਜੋਕੇ ਸਮੇਂ ਦੇ ਵਿੱਚ ਬੇਰੁਜ਼ਗਾਰੀ ਦਾ ਸੰਤਾਪ ਆ ਜਿਹੜਾ, ਉਹ ਸਭ ਤੋਂ ਜ਼ਿਆਦਾ ਗਹਿਰ ਗੰਭੀਰ ਆ। ਤੇ ਪੰਜਾਬ ਦੇ ਵਿੱਚ ਇਸ ਟਾਈਮ ਬੇਰੁਜ਼ਗਾਰਾਂ ਦੀ ਜਿਹੜੀ ਹਾਲਤ ਆ ਉਹ ਮੀਡੀਆ ਦੀਆਂ ਖਬਰਾਂ ਤੋਂ ਭਾਵੇਂ ਤੁਹਾਨੂੰ ਨਾ ਪਤਾ ਲੱਗੇ, ਪਰ ਗਰਾਊਂਡ ਲੈਵਲ ਦੇ ਉੱਤੇ ਆਪਣੇ ਆਸੇ-ਪਾਸੇ ਆ ਜਿਹੜਾ ਝਾਕ ਕੇ ਤੁਸੀਂ ਲਾਜ਼ਮੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਆ ਜਿਹੜੇ ਉਹਨਾਂ ਦੇ ਬਣੇ ਹੋਏ ਆ। ਮਾਨ ਸਰਕਾਰ ਨੇ ਵੀ ਵੱਡੇ ਵੱਡੇ ਬੋਰਡ ਲਾਏ, ਫਲੈਕਸ ਲਾਏ ਤੇ ਅਜੋਕੇ ਸਮੇਂ ਦੇ ਵਿੱਚ ਮਸ਼ਹੂਰੀਆਂ ਵਾਲੀ ਸਰਕਾਰ ਦੇ ਤੌਰ ਦੇ ਉੱਤੇ ਸਰਕਾਰ ਜਾਣੀ ਜਾਂਦੀ ਆ। ਤੇ ਕਿਹਾ ਇਹ ਜਾ ਰਿਹਾ ਹੈਗਾ ਕਿ ਇਹ ਸਰਕਾਰ ਨੇ ਚਾਲੀ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਆ ਜਿਹੜਾ ਉਹ ਰੁਜ਼ਗਾਰ ਬਖਸ਼ਿਆ ਹੈਗਾ। ਪਰ ਤਸਵੀਰ ਦਾ ਇੱਕ ਪਾਸਾ ਇਹ ਵੀ ਹੈਗਾ ਕਿ ਜੋ ਭਰਤੀਆਂ ਪਿਛਲੇ ਸਮੇਂ ਦੇ ਦੌਰਾਨ ਕਾਂਗਰਸ ਸਰਕਾਰ ਨੇ ਆਪਦੀ ਸ਼ਾਖ ਬਚਾਉਣ ਵਾਸਤੇ ਕੱਢੀਆਂ ਸੀਗੀਆਂ, ਇਹ ਸਰਕਾਰਾਂ ਇਹ ਸਰਕਾਰ ਆ ਜਿਹੜੀ ਉਹਨਾਂ ਭਰਤੀਆਂ ਨੂੰ ਵੀ ਹਾਲ ਤੀਕ ਆ ਜਿਹੜੀ ਉਹ ਪੂਰ ਨਹੀਂ ਚਾੜ੍ਹ ਸਕੀਗੀ। ਤੇ ਜਿਹੜੇ ਕੈਂਡੀਡੇਟਸ ਜਿਨ੍ਹਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਕੁਛ ਨਾ ਕੁਛ ਪੇਪਰ ਦੇ ਕੇ ਬਣ ਜਾਂਗੇ, ਅਸੀਂ ਅਧਿਆਪਕ ਬਣ ਜਾਂਗੇ, ਵਿਦਿਆਰਥੀਆਂ ਦੀ ਜਾ ਕੇ ਹਾਜ਼ਰੀ ਲਾਵਾਂਗੇ ਤੇ ਮਹੀਨੇ ਬਾਅਦ ਤਨਖਾਹ ਪਵਾਵਾਂਗੇ, ਪਰ ਚਾਰ ਸਾਲ ਬੀਤਣ ਦੇ ਬਾਵਜੂਦ, ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਆ ਜਿਹੜਾ ਉਹ ਅਧਿਆਪਕ ਤਾਂ ਬਣ ਗਏ ਆ, ਪੇਪਰ ਵੀ ਦੇਤੇ ਆ, ਸਭ ਕੁਝ ਹੋ ਗਿਆ, ਪਰ ਉਹਨਾਂ ਦੀ ਡਿਊਟੀ ਸਕੂਲਾਂ ਦੇ ਵਿੱਚ ਨਹੀਂ, ਹਾਲ ਤੀਕ ਘਰਾਂ ਦੇ ਵਿੱਚ ਹੀ ਆ ਤੇ ਉਹਨਾਂ ਆਂਢ ਗੁਆਂਢ ਦੇ ਲੋਕਾਂ ਦੇ ਵਿੱਚ ਹੀ ਆ, ਜਿੱਥੇ ਹਰ ਰੋਜ਼ ਉਹਨਾਂ ਨੂੰ ਇਸ ਗੱਲ ਦਾ ਸਾਹਮਣਾ ਕਰਨਾ ਪੈਂਦਾ ਕਿ ਤੁਹਾਡਾ ਕੁਝ ਬਣਿਆ ਜਾਂ ਨਹੀਂ ਬਣਿਆਗਾ। ਪਰ ਇਸ ਤੋਂ ਬਾਅਦ ਉਹ ਕੀ ਜਵਾਬ ਦਿੰਦੇ ਆ, ਇਹ ਉਹਨਾਂ ਦੇ ਦਿਲ ਨੂੰ ਹੀ ਪਤਾ ਹੈਗਾ। ਆਪਣੇ ਨਾਲ ਕੁਝ ਸਾਡੇ ਪਿੱਛੇ ਕੁਝ ਕੈਂਡੀਡੇਟਸ ਮੌਜੂਦ ਆ, ਕੁਝ ਲੜਕੀਆਂ ਕੁਝ ਲੜਕੀਆਂ ਤੇ ਕੁਝ ਲੜਕੇ ਆ। ਅੱਜ ਇੱਥੇ ਡੀਸੀ ਦਫ਼ਤਰ ਇਹ ਆਪਣਾ ਮੰਗ ਪੱਤਰ ਦੇਣ ਪਹੁੰਚੇ ਹੋਏ ਸੀਗੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਅੱਛਾ ਭੈਣ ਜੀ, ਅੱਜ ਤੁਸੀਂ ਇੱਥੇ ਮੰਗ ਪੱਤਰ ਦਿੱਤਾ ਹੈਗਾ, ਕਿਹੜੀ ਜਥੇਬੰਦੀ ਹੈਗੀ ਆ ਤੇ ਕੀ ਤੁਹਾਡੀ ਡਿਮਾਂਡ ਹੈਗੀ ਆ?
ਹਾਂਜੀ, ਅਸੀਂ ਤੇਈ ਸੌ ਚੌਂਹਠ E T T ਉਣਾਹਠ ਸੌ ਚੁਰਾਨਵੇਂ ਟੀਚਰ ਹੈਗੇ ਆ ਤੇ ਅਸੀਂ ਇਹੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਸਾਡੇ ਸਾਰੇ ਪੇਪਰ ਵੀ ਹੋ ਗਏ ਆ, ਸਾਰਾ ਕੁਛ ਸਿਲੈਕਸ਼ਨ ਲਿਸਟਾਂ ਪੈ ਗਈਆਂ, ਪਰ ਹਜੇ ਤੱਕ ਸਾਨੂੰ ਜੁਆਇਨਿੰਗ ਲੈਟਰ ਨਹੀਂ ਦਿੱਤੇ ਜਾ ਰਹੇ।
ਜੀ ਜੀ
ਜਿਹੜੀਆਂ ਆਸਾਂ ਉਮੀਦਾਂ ਲਾ ਕੇ ਅਸੀਂ ਪੰਜਾਬ ਸਰਕਾਰ ਨੂੰ, ਇਹਨਾਂ ਨੂੰ ਵੋਟਾਂ ਪਾਈਆਂ ਸੀ, ਉਹਨਾਂ 'ਤੇ ਸਰਕਾਰ ਖਰੀ ਨਹੀਂ ਉਤਰ ਰਹੀ। ਸਾਨੂੰ ਇਹ ਉਮੀਦ ਨਹੀਂ ਸੀ ਵੀ ਸਾਨੂੰ ਇਸ ਲੈਵਲ 'ਤੇ ਆ ਕੇ ਰੁਲਣਾ ਪਊਗਾ।
ਜੀ
ਸਾਡਾ ਸਾਰਾ ਕੁਝ ਹੋ ਚੁੱਕਿਆ ਸੀ। ਇਹੀ ਮੰਗ ਕਰਦੇ ਹਾਂ ਕਿ ਸਾਨੂੰ ਜੁਆਇਨਿੰਗ ਲੈਟਰ ਜਲਦੀ ਤੋਂ ਜਲਦੀ ਦਿੱਤੇ ਜਾਣ।
ਜੀ। ਅੱਛਾ, ਹੁਣ ਤੁਹਾਡੀ ਏਜ ਕਿੰਨੀ ਹੋ ਚੁੱਕੀ ਹੈਗੀ ਹੈ ਤੇ ਕਿੰਨੇ ਸਾਲ ਦੀ ਏਜ ਤੀਕ ਆ ਜਿਹੜਾ ਤੁਸੀਂ ਇਹ ਭਰਤੀ ਦੇਖ ਸਕਦੇ ਹੋ?
ਹਾਂਜੀ, ਮੇਰੀ ਏਜ ਹੋ ਗਈ ਅਠੱਤੀ ਹੋ ਗਈ ਸਰ। ਮੈਂ ਐਸ ਸੀ ਆਰ ਹਾਂ ਬਤਾਲੀ ਤੱਕ, ਸਿਰਫ ਮੇਰੇ ਕੋਲ ਦੋ ਸਾਲ ਹੀ ਰਹਿ ਗਏ ਹੈ ਸਿਰਫ, ਨਹੀਂ ਤਾਂ ਉਸ ਤੋਂ ਬਾਅਦ ਅਸੀਂ ਓਵਰ ਏਜ ਹੋ ਜਾਂਗੇ।
ਜੀ। ਹੂੰ। ਅੱਛਾ, ਜੇਕਰ ਜਰਨਲ ਹੁੰਦੇ ਤਾਂ ਉਹ ਕਿੰਨੀ ਸਾਲ ਦੀ ਓਵਰੇਜ ਹੋ ਜਾਂਦੇ ਆ?
ਹਾਂਜੀ, ਉਹ ਤਾਂ ਤੇਤੀ ਤੇ ਹੀ ਓਵਰ ਏਜ ਹੋ ਜਾਂਦੇ ਆ ਸਰ।
ਜੀ।
ਹਾਂਜੀ।
ਅੱਛਾ, ਮਤਲਬ ਜੇਕਰ ਤੁਸੀਂ ਐਸਸੀ ਨਾ ਹੁੰਦੇ ਤਾਂ ਤੁਹਾਡੀ ਉਮਰ ਆ ਜਿਹੜੀ ਉਹ ਲੰਘ ਜਾਣੀ ਸੀਗੀ। ਮਤਲਬ ਇੰਨਾ ਪੜ੍ਹਨ ਦੇ ਬਾਵਜੂਦ ਨੌਕਰੀ ਨਾ ਮਿਲਣ ਦੇ ਕਾਰਨ ਵੀ ਹੈ ਜਿਹੜੇ ਤੁਹਾਡੀ।
ਹਾਂਜੀ ਸਰ, ਦੇਖੋ ਜੇ ਸਾਨੂੰ ਹੋਰ ਸਾਲ ਲਮਕਾਇਆ ਗਿਆ, ਛੇ ਮਹੀਨੇ ਹੋਰ ਲਮਕਾਇਆ ਗਿਆ, ਤਾਂ ਅਸੀਂ ਤਾਂ ਫਿਰ ਕੋਈ ਵੀ ਨਹੀਂ ਦੇ ਸਕਦੇ। ਸਾਡੇ ਸਿਰਫ ਲਾਸਟ ਹੋਪ ਹੀ ਆ ਸਾਡੇ ਕੋਲ ਤੇਈ ਸੌ ਚੌਂਹਠ। ਇਸ ਕਰਕੇ ਸਾਨੂੰ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਜਲਦੀ ਤੋਂ ਜਲਦੀ ਜੁਆਇਨਿੰਗ ਲੈਟਰ ਦਿੱਤੇ ਜਾਣ।
ਹੂੰ
ਤਾਂ ਸਾਡੇ ਪੇਪਰ ਵੀ ਕਲੀਅਰ ਹੈ, ਜੁਆਇਨਿੰਗ ਲਿਸਟਾਂ ਸਾਡੀਆਂ ਪਈਆਂ ਹੋਈਆਂ, ਪਰ ਇਹ ਸਰਕਾਰ ਸਾਨੂੰ ਨਿਯੁਕਤੀ ਪੱਤਰ ਦੇਣ ਤੋਂ ਆਨਾਕਾਨੀ ਕਰ ਰਹੀ ਹੈ।
ਜੀ। ਅੱਛਾ, ਤੁਸੀਂ ਵੀ ਤੇਈ ਸੌ ਚੌਂਹਠ ਤੋਂ?
ਹਾਂਜੀ ਸਰ, ਮੈਂ ਵੀ ਤੇਈ ਚੌਂਹਠ ਦੀ ਕੈਂਡੀਡੇਟ ਹਾਂ, ਬਟ ਮੇਰਾ ਉਨਾਹਠ ਚੁਰਾਨਵੇਂ ਦੀ ਵੀ ਮੈਂ ਕੈਂਡੀਡੇਟ ਹਾਂ। ਤੇਈ ਚੌਂਹਠ ਦੀ ਭਰਤੀ ਜਿਹੜੀ ਦੋ ਹਜ਼ਾਰ ਵੀਹ 'ਚ ਆਈ ਸੀਗੀ, ਚਾਰ ਸਾਲ ਦੇ ਲਗਭਗ ਹੋ ਗਏ ਆ। ਇਹ ਜਿਹੜੀਆਂ ਸਰਕਾਰਾਂ ਕੋਈ ਹੱਲ ਨਹੀਂ ਕਰ ਰਹੀਆਂ। ਜਿਹੜੇ ਅਸੀਂ ਵੀ ਰੁਲ ਰਹੇ ਹਾਂ, ਸੜਕਾਂ ਤੇ ਵੀ ਰੁਲ ਰਹੇ ਹਾਂ। ਹੁਣ ਸਾਡਾ ਡੀਪੀਆਈ ਆਫਿਸ ਤੇ ਸਾਹਮਣੇ ਆਪਣਾ ਧਰਨਾ ਲੱਗਾ ਹੋਇਆ ਜੀ, ਕਾਫੀ ਦਿਨ ਹੋ ਗਏ, ਪਰ ਸਰਕਾਰ ਕੋਈ ਸੁਣ ਨਹੀਂ ਰਹੀ ਸਾਡੀ ਗੱਲ।
ਜੀ।
ਹਾਂਜੀ।
ਅੱਛਾ ਬਾਈ ਜੀ, ਤੁਹਾਡੀ ਕਿਹੜੀ ਭਰਤੀ ਹੈਗੀ ਆ, ਤੁਸੀਂ ਕੀ ਮੰਗ ਨੂੰ ਲੈ ਕੇ ਆਏ ਹੋ?
ਸਰ, ਮੈਂ ਉਨਾਹਠ ਚੁਰਾਨਵੇਂ ਭਰਤੀ ਨਾਲ ਰਿਲੇਟਡ ਹਾਂ, ਕੈਂਡੀਡੇਟ ਹਾਂ, ਤੇ ਸਾਡੀ ਭਰਤੀ ਅਸੀਂ ਇਹ ਮੰਗ ਲੈ ਕੇ ਆਏ ਹਾਂ ਕਿ ਸਾਡੀ ਅੱਜ ਲਿਸਟਾਂ ਪੈਣੀਆਂ ਸੀਗੀਆਂ। ਪਹਿਲਾਂ ਵੀ ਸਿੱਖਿਆ ਮੰਤਰੀ ਸਾਹਿਬ ਨਾਲ ਕਾਫੀ ਮੀਟਿੰਗਾਂ ਹੋ ਚੁੱਕੀਆਂ, ਅੱਜ ਵੀ ਇਹੀ ਸੀਗਾ ਕਿ ਅੱਜ ਲਿਸਟਾਂ ਪੈਣਗੀਆਂ, ਪਰ ਪਹਿਲਾਂ ਦੀ ਤਰ੍ਹਾਂ ਵੇਖੋ ਅੱਜ ਵੀ ਕੋਈ ਮਿੱਠੀ ਗੋਲੀ ਦਿੱਤੀ ਆ। ਪਰ ਗਾਂਹ ਅਸੀਂ ਜੇ ਇਹ ਚੇਤਾਵਨੀ ਸਮਝ ਲਓ, ਰਿਕੁਐਸਟ ਸਮਝ ਲਓ, ਅਸੀਂ ਸਿੱਖਿਆ ਮੰਤਰੀ ਸਾਹਿਬ ਨੂੰ ਕਹਿੰਦੇ ਹਾਂ ਕਿ ਜੇ ਅੱਜ ਸਾਡਾ ਕੋਈ ਪੁਖਤਾ ਹੱਲ ਨਹੀਂ ਹੁੰਦਾ ਤੇ ਅਸੀਂ ਗੁਪਤ ਐਕਸ਼ਨ ਐਕਸ਼ਨ ਲਾਵਾਂਗੇ, ਰੋਡ ਜਾਮ ਕਰਾਂਗੇ। ਉੱਥੇ ਧਰਨੇ ਤੇ ਬੈਠੇ ਵੀਰ ਜੋ ਵੀ ਭੈਣਾਂ ਕਰ ਵੀ ਰਹੇ ਆ, ਇਸ ਤੋਂ ਵੀ ਉੱਪਰ ਅਸੀਂ ਗੁਪਤ ਐਕਸ਼ਨ ਲਾਵਾਂਗੇ ਜੇ ਨਾ ਸਾਡਾ ਕੋਈ ਹੱਲ ਕੀਤਾ ਗਿਆ ਤਾਂ।
ਵੀਰੇ, ਤੁਹਾਡੀ ਕਿਹੜੀ ਭਰਤੀ ਹੈਗੀ, ਤੁਸੀਂ ਕੀ ਡਿਮਾਂਡ ਕਰਦੇ?
ਅਸੀਂ ਉਨਾਹਠ ਚੁਰਾਨਵੇਂ ਭਰਤੀ ਦੇ ਕੈਂਡੀਡੇਟ ਹਾਂ ਜੀ। ਅਸੀਂ ਚਾਰ ਚਾਰ ਪੇਪਰ ਦੇਣ ਦੇ ਬਾਵਜੂਦ ਵੀ ਅਜੇ ਵੀ ਅਸੀਂ ਸੜਕਾਂ 'ਤੇ ਰੋਲ ਰਹੇ ਹਾਂ। ਸਰਕਾਰ ਦੇ ਵੱਲੋਂ ਜਦੋਂ ਵੀ ਮੀਟਿੰਗਸ ਹੁੰਦੀਆਂ, ਸਾਨੂੰ ਹਮੇਸ਼ਾ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਕਿ ਅੱਜ ਕਰ ਰਹੇ ਹਾਂ, ਕੱਲ੍ਹ ਕਰ ਰਹੇ ਹਾਂ। ਹਜੇ ਵੀ ਸਾਡੀਆਂ ਜੋ ਭਰਤੀ ਦੀਆਂ ਲਿਸਟਾਂ ਜਾਰੀ ਨਹੀਂ ਕੀਤੀਆਂ ਗਈਆਂ। ਸਾਰਾ ਜੋ ਸਾਡੀ ਭਰਤੀ ਦਾ ਪ੍ਰੋਸੈਸ ਕੰਪਲੀਟ ਹੋ ਚੁੱਕਿਆ ਹੈਗਾ, ਬਸ ਸਾਡੀ ਲਿਸਟ ਜਾਰੀ ਕਰਕੇ ਜਲਦੀ ਤੋਂ ਜਲਦੀ ਸਰਕਾਰ ਨੂੰ ਸਾਡੀ ਇਹੀ ਮੰਗ ਹੈ, ਜਲਦੀ ਤੋਂ ਜਲਦੀ ਸਾਡੀਆਂ ਲਿਸਟਾਂ ਜਾਰੀ ਕੀਤੀਆਂ ਜਾਣ, ਸਾਨੂੰ ਸਟੇਸ਼ਨ ਚੋਇਸ ਕਰਾ ਕੇ ਸਕੂਲਾਂ ਦੇ ਵਿੱਚ ਭੇਜਿਆ ਜਾਵੇ। ਜੇਕਰ ਸਰਕਾਰ ਵੱਲੋਂ ਕਿਸੇ ਵੀ ਲਿਸਟ ਜਾਰੀ ਕਰਨ ਦੇ ਵਿੱਚ ਜਾਂ ਸਾਡੀ ਸਟੇਸ਼ਨ ਚੋਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਆਨਾਕਾਨੀ ਕੀਤੀ ਜਾਂਦੀ ਹੈ, ਤਾਂ ਸਾਡੇ ਵੱਲੋਂ ਸਰਕਾਰ ਦਾ ਤਿੱਖਾ ਅਤੇ ਜ਼ੋਰਦਾਰ ਸੰਘਰਸ਼ ਵਿਰੁੱਧ ਜੋ ਵੀ ਉਹਨਾਂ ਦੇ ਕੀਤਾ ਜਾਵੇਗਾ ਅਤੇ ਇਸ ਸੰਬੰਧੀ ਜੋ ਵੀ ਸਾਡਾ ਨੁਕਸਾਨ ਹੋਵੇਗਾ, ਉਸ ਦਾ ਸਿੱਧੇ ਸਿੱਧੇ ਤੌਰ 'ਤੇ ਜ਼ਿੰਮੇਵਾਰ ਸਰਕਾਰ ਹੋਵੇਗੀ।
ਜੀ। ਅੱਛਾ ਵੀਰੇ, ਤੁਸੀਂ ਕਿਹਾ ਵੀ ਚਾਰ ਪੇ ਚਾਰ ਚਾਰ ਪੇਪਰ ਦੇ ਦਿੱਤੇ ਹੈਗੇ ਆ। ਵੱਧ ਤੋਂ ਵੱਧ ਅਧਿਆਪਕ ਦੀ ਭਰਤੀ ਹੁੰਦੀ ਆ, ਵੱਧ ਤੋਂ ਵੱਧ ਇੱਕ ਟੈਟ ਦਾ ਟੈਸਟ ਹੈਗਾ ਤੇ ਇਸ ਤੋਂ ਬਾਅਦ ਇੱਕ ਜੋ ਹੁਣ ਸਬਜੈਕਟ ਦਾ ਟੈਸਟ ਹੁੰਦਾ ਹੈਗਾ। ਤੁਸੀਂ ਚਾਰ ਪੇਪਰ ਕਿਹੜੇ ਦਿੱਤੇ ਹੈਗੇ?
ਅਸੀਂ ਪਹਿਲਾਂ ਟੈਟ ਕਲੀਅਰ ਕੀਤਾ ਜੀ, ਫਿਰ ਸਰਕਾਰ ਦੇ ਵੱਲੋਂ ਸਾਡੀ ਭਰਤੀ ਦੇ ਦੌਰਾਨ ਹੀ ਇੱਕ ਜਿਹੜਾ ਪੰਜਾਬੀ ਐਲੀਜੀਬਿਲਟੀ ਟੈਸਟ ਆ, ਉਹ ਲਾਗੂ ਕੀਤਾ ਗਿਆ। ਅਸੀਂ ਪਹਿਲੇ ਵਾਰ ਉਹ ਕੀਤਾ, ਉਸ ਤੋਂ ਬਾਅਦ ਜੋ ਸਾਡਾ ਮੈਰਿਟ ਬੇਸ ਪੇਪਰ ਸੀਗਾ ਉਹ ਕੀਤਾ। ਸਰਕਾਰ ਦੀਆਂ ਨਾਕਾਮੀਆਂ ਦੇ ਕਾਰਨ ਜੋ ਸਾਡੀ ਭਰਤੀ ਹੈ ਕੋਰਟ ਦੇ ਵਿੱਚ ਫਸੀ। ਕੋਰਟ ਦੇ ਵਿੱਚ ਫਸਣ ਦੇ ਬਾਵਜੂਦ ਸਰਕਾਰ ਆਪਣਾ ਜੋ ਸਰਵਿਸ ਰੂਲ ਬਚਾਉਣ ਦੇ ਵਿੱਚ ਕਾਮਯਾਬ ਹੋਈ, ਪਰ ਸਾਡਾ ਜੋ ਪੇਪਰ ਆ ਉਹ ਕੈਂਸਲ ਹੋਇਆ। ਸਰਕਾਰ ਦੀਆਂ ਨਾਕਾਮੀਆਂ ਕਾਰਨ ਇਹ ਸਾਰਾ ਕੁਝ ਹੋਇਆ। ਅਸੀਂ ਦੁਬਾਰਾ ਫਿਰ ਜੋ ਪੇਪਰ ਪੰਜਾਬੀ ਐਲੀਜੀਬਿਲਟੀ ਟੈਸਟ ਸੀਗਾ, ਉਹ ਅਸੀਂ ਦੁਬਾਰਾ ਦਿੱਤਾ। ਅਸੀਂ ਉਹ ਸਾਰਾ ਹੁਣ ਵੀ ਕੁਆਲੀਫਾਈ ਕਰ ਚੁੱਕੇ ਹਾਂ, ਸਾਰਾ ਸਾਡਾ ਪ੍ਰੋਸੈਸ ਕੰਪਲੀਟ ਆ, ਪਰ ਅਜੇ ਵੀ ਜੋ ਸਰਕਾਰ ਆ ਸਾਡਾ ਹੱਲ ਨਹੀਂ ਕਰ ਰਹੀ।
ਅੱਛਾ ਭੈਣ ਜੀ, ਤੁਹਾਡੀ ਕੀ ਡਿਮਾਂਡ ਹੈਗੀ ਆ? ਤੁਸੀਂ ਤੇਈ ਸੌ ਚੌਂਹਠ ਤੇ ਹੋ ਜਾਂ ਉਨਾਹਠ ਸੌ ਚੁਰਾਨਵੇਂ?
ਤੇਈ ਸੌ ਚੌਂਹਠ ਚ ਆ, ਬਟ ਮੈਂ ਇਸ ਸਿਸਟਮ 'ਚ ਜੂਨ ਦੋ ਹਜ਼ਾਰ ਤਿੰਨ ਤੋਂ ਮਤਲਬ ਇਨਵੋਲਵ ਹੈਗੀ ਹਾਂ ਤੇ ਵੀਹ ਸਾਲ ਹੋ ਗਏ ਅਸੀਂ ਜ਼ਿੰਦਗੀ ਦੇ ਪੇਪਰ ਹੀ ਦੇਈ ਜਾ ਰਹੇ ਹਾਂ। ਸਾਡੇ ਪੜ੍ਹਾਏ ਬੱਚੇ ਤਾਂ ਅੱਜ ਪੱਕੇ ਹੋ ਕੇ ਕਿਤੇ ਦੀ ਕਿਤੇ ਪਹੁੰਚ ਗਏ, ਪਰ ਅਧਿਆਪਕ ਆ ਜਿਹੜੇ ਕੱਚੇ ਦੇ ਕੱਚੇ ਹੀ ਰਹਿ ਗਏ।
ਜੀ। ਅੱਛਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਕਿ ਇਸ ਸਮੇਂ ਦੇ ਵਿੱਚ ਦੇਖਦੇ ਹੈਗੇ ਵੀ ਅਨਪੜ੍ਹ ਮਿਨਿਸਟਰ ਹੈਗੇ, ਪਰ ਪੜ੍ਹੇ ਲਿਖੇ ਆ ਜਿਹੜੇ ਉਹ ਸੜਕਾਂ ਦੇ ਉੱਤੇ ਡਾਂਗਾ ਖਾਂਦੇ ਫਿਰਦੇ ਆ, ਕਿਤੇ ਨਾ ਕਿਤੇ ਉਲਟੀ ਗੰਗਾ ਨਹੀਂ ਵਹਿ ਰਹੀ ਗੀ ਅਜੋਕੇ ਸਮੇਂ ਦੇ ਵਿੱਚ?
ਬਸ ਐਂ ਹੀ ਲੱਗਦਾ ਵੀ ਬਸ ਇਹ ਗੱਲ ਹੈ ਵੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਤਾਂ ਉਹ ਗੱਲ ਆ ਵੀ ਹੁਣ ਐਂ ਜੇ ਲੱਗਦਾ ਵੀ ਅਸੀਂ ਤਾਂ ਬੁੱਢੇ ਹੋ ਰਹੇ ਆ ਤੇ ਪਰ ਸਾਡੇ ਬੱਚਿਆਂ ਦਾ ਕੋਈ ਫਿਊਚਰ ਨਹੀਂ, ਕਿਉਂਕਿ ਸਾਡੇ ਵਿੱਚੋਂ ਹੀ ਇੱਕ ਅਧਿਆਪਕ ਆ, ਪਰਸੋਂ ਹੀ ਦਿਉਣ ਤੋਂ ਮਤਲਬ ਜਿਹੜੇ ਹੈਗੇ ਸੀ ਉਹ ਇਸ ਲੜਾਈ ਨਾਲ ਲੜਦੇ ਹੋਏ, ਪੇਪਰ ਦਿੰਦੇ ਹੋਏ, ਉਨਾਹਠ ਚੁਰਾਨਵੇਂ ਦਾ ਪੇਪਰ ਉਹ ਮੇਰੇ ਨਾਲ ਦੇ ਕੇ ਆਏ ਤੇ ਪੇਪਰ ਦਿੰਦੇ ਦਿੰਦੇ ਹੀ ਵਿਚਾਰੇ ਇਹੋ ਜਿਹੀ ਬਿਮਾਰੀ ਨਾਲ ਪੀੜਤ ਸੀਗੇ ਵੀ ਉਹ ਕੱਲ੍ਹ ਆਪਦਾ ਦੁਨੀਆ ਛੱਡ ਗਏ, ਪਰ ਉਹਨਾਂ ਦੀ ਜ਼ਿੰਦਗੀ ਦੇ ਪੇਪਰ, ਜ਼ਿੰਦਗੀ ਖਤਮ ਹੋ ਗਈ ਪਰ ਜ਼ਿੰਦਗੀ ਦੇ ਪੇਪਰ ਨਹੀਂ ਖਤਮ ਹੋਏ।
ਜੀ ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਵੀਰੇ, ਕਿਉਂਕਿ ਬਦਲਾਅ ਵਾਲੀ ਸਰਕਾਰ ਸੀਗੀ, ਨਵੀਂ ਸਰਕਾਰ ਬਣੀ ਸੀਗੀ, ਕਹਿੰਦੇ ਸੀਗੇ ਵੀ ਨੌਜਵਾਨਾਂ ਨੂੰ ਆ ਜਿਹੜਾ ਉਹ ਸੜਕਾਂ ਤੇ ਉੱਤੇ ਨਹੀਂ ਰੋਲਣਾ ਪਊਗਾ, ਟੈਂਕੀਆਂ ਦੇ ਉੱਤੇ ਤੁਹਾਨੂੰ ਕੋਈ ਨੌਜਵਾਨ ਆ ਜਿਹੜਾ ਜਾਂ ਲੜਕੀ ਜਾਂ ਲੜਕਾ ਦਿਖੂਗਾ ਨਹੀਂਗਾ, ਸੜਕਾਂ ਦੇ ਉੱਤੇ ਚੁੰਨੀਆਂ ਨਹੀਂ ਰੋਲਣਗੀਆਂ। ਕਿਵੇਂ ਦੇਖਦੇ ਹੋ ਇਸ ਬਦਲਾਅ ਨੂੰ?
ਕੋਈ ਬਦਲਾਵ ਨਹੀਂ ਹੈਗਾ ਗਾ ਉਸ ਤੋਂ ਵੱਧ ਕੇ ਆ, ਮਤਲਬ ਕਿ ਵੀ ਹੁਣ ਵੀ ਸੜਕਾਂ 'ਤੇ ਰੁਲ ਰਹੇ ਆ ਅਧਿਆਪਕ, ਇੰਨੇ ਇੰਨੇ ਪੇਪਰ ਕਲੀਅਰ ਕਰਕੇ ਵੀ ਸੜਕਾਂ 'ਤੇ ਰੁਲ ਰਹੇ ਹੈਗੇ।
ਜੀ। ਜੀ।
ਹਾਂਜੀ।
ਸਾਡੇ ਨਾਲ ਡੀਟੀਐਫ ਤੋਂ ਵੀ ਆਗੂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਅੱਜ ਤੁਸੀਂ ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ ਦਾ ਮਾਮਲਾ ਲਿਆ ਹੈਗਾ। ਲੰਬੇ ਸਮੇਂ ਤੋਂ ਦੇਖ ਰਹੇ ਹੈਗੇ ਕਿ ਇੱਕ ਭਰਤੀ ਨੂੰ ਆ ਜਿਹੜਾ ਚਾਰ ਸਾਲ ਹੋ ਗਏ ਆ ਆਈ ਨੂੰ ਤੇ ਦੂਸਰੀ ਨੂੰ ਆ ਜਿਹੜਾ ਉਹ ਢਾਈ ਸਾਲ ਬੀਤ ਚੁੱਕੇ ਹੈਗੇ ਆ। ਹਾਲ ਤੀਕ ਇਹਨਾਂ ਦੀ ਸਰਕਾਰ ਬਣੀ ਨੂੰ ਆ ਜਿਹੜਾ ਉਹ ਪੌਣੇ ਤਿੰਨ ਸਾਲ ਦੇ ਲਗਭਗ ਹੋ ਚੁੱਕਿਆ ਤੇ ਪੁਰਾਣੀਆਂ ਭਰਤੀਆਂ ਨਹੀਂ ਸਿਰੇ ਚੜ੍ਹੀਆਂ ਹੈਗੀਆਂ, ਜਦ ਕਿ ਇਹ ਕਹਿ ਰਹੇ ਹੈਗੇ ਆ ਕਿ ਅਸੀਂ ਤਾਂ ਚਾਲੀ ਹਜ਼ਾਰ ਦੇ ਕਰੀਬ ਨੌਕਰੀ ਦੇਤੀ ਹੈਗੀ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਆ ਤਾਂ ਦੋ ਨਾਅਰੇ ਬੜੇ ਜ਼ੋਰ ਸ਼ੋਰ ਨਾਲ ਇਹਨਾਂ ਵੱਲੋਂ ਦਿੱਤੇ ਗਏ ਸੀਗੇ, ਇੱਕ ਸਿੱਖਿਆ ਦਾ ਤੇ ਇੱਕ ਸਿਹਤ ਦਾ, ਪਰ ਇਹਨਾਂ ਚੋਂ ਦੋਹਾਂ ਨਾਅਰਿਆਂ ਤੋਂ ਹੀ ਕਿਸੇ ਤੇ ਪੂਰਾ ਨਹੀਂ ਉਤਰਿਆ ਗਿਆ ਗਾ। ਰੋਡ ਮੈਪ ਵੱਡੇ ਵੱਡੇ ਲੈ ਕੇ ਆਏ ਸੀ, ਅਸੀਂ ਇੰਨੇ ਪੈਸੇ ਇੱਧਰੋਂ ਕਮਾ ਲਾਂਗੇ, ਵੀਹ ਹਜ਼ਾਰ ਕਰੋੜ ਰੇਤੇ ਚੋਂ ਕਮਾ ਲਾਂਗੇ, ਇੱਧਰੋਂ ਕਰ ਲਾਂਗੇ, ਠੀਕ ਆ। ਪਰ ਪਹਿਲਾਂ ਡੇਢ ਦੋ ਸਾਲ ਆ ਜਿਹੜੇ ਇਹ ਸਰਕਾਰ ਇਹ ਕਹਿੰਦੀ ਰਹੀ ਕਿ ਸਾਨੂੰ ਟਾਈਮ ਚਾਹੀਦਾ, ਸਾਨੂੰ ਟਾਈਮ ਚਾਹੀਦਾ। ਜਿਹੜਾ ਭਗਵੰਤ ਮਾਨ ਇਹ ਕਹਿੰਦਾ ਸੀ ਕਿ ਸਾਡਾ ਜਿਹੜਾ ਹਰਾ ਪੈਨ ਆ ਸਭ ਤੋਂ ਪਹਿਲਾਂ ਬੇਰੁਜ਼ਗਾਰਾਂ ਲਈ ਚੱਲੂਗਾ, ਤੇਰਾ ਤਾਂ ਜਦੋਂ ਚੱਲੂਗਾ ਦੇਖੀ ਜਾਊਗੀ, ਜਿਹੜਾ ਦੂਜੇ ਚਲਾ ਕੇ ਗਏ ਆ ਉਹਨਾਂ ਵਾਲੇ ਦਾ ਤਾਂ ਕੋਈ ਪਾਰ ਨਿਤਾਰਾ ਕਰਦੇ। ਦੋ ਹਜ਼ਾਰ ਵੀਹ ਦੇ ਵਿੱਚ ਤੇਈ ਸੌ ਚੌਂਹਠ ਭਰਤੀ ਆਈ, ਅੱਜ ਦੋ ਹਜ਼ਾਰ ਚੌਵੀ ਆ ਗਿਆ, ਮੈਰਿਟ ਲਿਸਟਾਂ ਜਾਰੀ ਹੋ ਗਈਆਂ, ਸਾਰਾ ਕੁਛ ਹੋ ਗਿਆ, ਫਿਰ ਵੀ ਇਹ ਜਿਹੜਾ ਜੁਆਇਨਿੰਗ ਲੈਟਰ ਉਹਨਾਂ ਬੱਚਿਆਂ ਨੂੰ ਜਿਹੜੇ ਜਾਂ ਵਿਦਿਆਰਥੀ ਹੈ ਜਿਹੜੇ ਜੋ ਵੀ ਕੈਂਡੀਡੇਟ ਆ ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇਗੇ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਭਰਤੀ ਨੂੰ ਚਾਰ ਸਾਲ ਹੋ ਗਏ, ਜਿਹੜਾ ਬੰਦਾ ਉਦੋਂ ਓਵਰੇਜ ਹੋਣ ਵਾਲਾ ਸੀ, ਜਿਹਦੀ ਉਮਰ ਉਦੋਂ ਬਿਆਲੀ ਸਾਲਾਂ ਦੇ ਨੇੜੇ ਸੀਗੀ ਦੋ ਹਜ਼ਾਰ ਵੀਹ ਦੇ ਵਿੱਚ, ਉਹ ਅੱਜ ਛਿਆਲੀ ਦਾ ਹੋ ਗਿਆ, ਠੀਕ ਹੈ। ਤਿੰਨ ਸਾਲ ਆ ਜਿਹੜੇ ਉਹਨੂੰ ਪ੍ਰੋਬੇਸ਼ਨ ਪੀਰੀਅਡ 'ਤੇ ਲੰਘ ਜਾਣਗੇ, ਉਣੰਜਾ ਦਾ ਹੋ ਜਾਊਗਾ, ਅਠਵੰਜਾ 'ਚ ਜਾ ਕੇ ਉਹਨੇ ਰਿਟਾਇਰ ਹੋ ਜਾਣਾ, ਠੀਕ ਹੈ। ਬੰਦੇ ਕੋਲੇ ਜੋਬ ਕਰਨ ਲਈ ਸਮਾਂ ਕਿਹੜਾ ਰਹਿ ਗਿਆ, ਠੀਕ ਹੈ। ਜਦੋਂ ਜਿਹੜੇ ਜਿਹੜੇ ਬਿਆਲੀ ਬਿਆਲੀ ਸਾਲਾਂ ਦੇ ਸੀਗੇ, ਜਦੋਂ ਉਹ ਉਹਨਾਂ ਕੋਲੇ ਦਸ ਦਸ ਗਿਆਰਾਂ ਗਿਆਰਾਂ ਸਾਲ ਦਾ ਟਾਈਮ ਬਚਦਾ, ਜਦੋਂ ਕੋਈ ਮੰਤਰੀ ਦਲ ਬਦਲੀ ਕਰ ਜਾਂਦਾ ਜਾਂ ਕੋਈ ਵੈਸੇ ਹੀ ਚੜ੍ਹਾਈ ਕਰ ਜਾਂਦਾ ਤਾਂ ਇਹ ਜਿਮਨੀ ਚੋਣ ਛੇ ਮਹੀਨਿਆਂ 'ਚ ਕਰਾ ਦਿੰਦੇ ਆ, ਕਰਾ ਦਿੰਦੇ ਆ ਨਾ। ਹੁਣ ਗਿੱਦੜਬਾਹਾ ਵਾਲੀ ਜਿਮਨੀ ਚੋਣ ਹੋਣੀ ਆ, ਪਹਿਲਾਂ ਜਲੰਧਰ ਵਾਲੀਆਂ ਆਪਾਂ ਹੁੰਦੀਆਂ ਵੇਖੀਆਂ ਜਾਂ ਹੋਰ ਜਿਮਨੀ ਚੋਣਾਂ ਹੁੰਦੀਆਂ ਵੇਖਦੇ ਆ। ਜਿਮਨੀ ਚੋਣ ਕਰਾਉਣ ਵਾਸਤੇ ਪੈਸੇ ਆ ਜਾਂਦੇ ਆ, ਪਰ ਜਦੋਂ ਕੋਈ ਮਾਸਟਰ ਰਿਟਾਇਰ ਹੋ ਜਾਂਦਾ, ਇੱਥੇ ਛੇ ਛੇ ਸਾਲ ਭਰਤੀ ਨਹੀਂ ਹੁੰਦੀਗੀ, ਚਾਰ ਚਾਰ ਸਾਲ ਭਰਤੀਆਂ ਸਿਰੇ ਹੀ ਨਹੀਂ ਲੱਗਦੀਆਂ ਆਈਆਂ। ਤਾਂ ਜਿਹੜੀ ਸਰਕਾਰ ਬਦਲਾਅ ਵਾਲੀ ਸਰਕਾਰ ਸੀ, ਉਹ ਸਿਰਫ ਨਾਂ ਦਾ ਹੀ ਬਦਲਾਅ ਸੀਗਾ, ਕਿਉਂਕਿ ਉਹਨਾਂ ਤੋਂ ਤਾਂ ਦੂਜਿਆਂ ਦੇ ਹਰੇ ਪੈੱਨ ਚਲਾਏ ਨਹੀਂ ਲੋਟ ਆਏਗੇ, ਆਪਦਾ ਉਹਨਾਂ ਨੇ ਚਲਾਉਣਾ ਕੀ ਸੀਗਾ। ਉਨਾਹਠ ਚੁਰਾਨਵੇਂ ਦੀ ਗੱਲ ਲੈ ਲਓ, ਸਿਰਫ ਇੱਕ ਪੇਪਰ ਕਰਕੇ ਪੰਜਾਹ ਨੰਬਰ ਦਾ ਪੇਪਰ, ਪੰਜਾਬੀ ਦਾ ਪੇਪਰ ਪੰਜਾਬ ਦੇ ਵਿੱਚ ਪੰਜਾਹ ਨੰਬਰ ਦਾ, ਇਹਨਾਂ ਬੰਦਿਆਂ ਤੋਂ ਪੰਜਾਹ ਨੰਬਰ ਦਾ ਪੇਪਰ ਨਹੀਂ ਸਹੀ ਬਣਿਆਗਾ। ਉਹਦੇ ਕਰਕੇ ਜਿਹੜਾ ਭਰਤੀ ਸਾਰੀ ਲਮਕ ਗਈ। ਦੁਬਾਰਾ ਪੇਪਰ ਲਿਆ ਇਹਨਾਂ ਨੇ, ਜਿੰਨੇ ਇਹਨਾਂ ਨੇ ਪੇਪਰ ਲਏ, ਟੈਟ ਦਾ ਪੇਪਰ ਲਿਆ, ਫੇਰ ਦੁਬਾਰਾ ਲਿਆ, ਇਕਤਾਲੀ ਸੌ ਇਕਾਹਠ ਭਰਤੀ ਆਈ, ਉਹਦੇ 'ਚ ਨੌ ਨੰਬਰਾਂ ਦੀ ਗ੍ਰੇਸ ਦੇ ਕੇ ਜਿਹੜੇ ਕੈਂਡੀਡੇਟ ਜੇ ਆਰ ਐਫ ਕਲੀਅਰ ਕਰੀ ਬੈਠੇ ਸੀਗੇ, ਜਿਨ੍ਹਾਂ ਨੇ ਜੇ ਆਰ ਐਫ ਲਾਤੀ, ਉਹ ਬੰਦੇ ਇਹਨਾਂ ਦਾ ਉਹ ਪੇਪਰ ਨਹੀਂ ਪਾਸ ਕਰ ਸਕੇਗੇ, ਕਿਉਂਕਿ ਨੌ ਨੰਬਰਾਂ ਦੀ ਗ੍ਰੇਸ ਦਿੱਤੀ ਸੀਗੀ। ਹੁਣ ਜਿਹੜੇ ਕੈਂਡੀਡੇਟ ਦੇ ਪਹਿਲਾਂ ਹੀ ਨੌ ਸਹੀ ਸੀਗੇ, ਉਹ ਉੱਥੇ ਦਾ ਉੱਥੇ ਖੜਾ ਰਹਿ ਗਿਆ, ਜਿਹਦੇ ਬਾਏ ਚਾਂਸ ਉਹਨਾਂ ਚੋਂ ਗਲਤ ਸੀਗੇ, ਉਹ ਬੰਦੇ ਅੱਗੇ ਨਿਕਲ ਗਏ। ਮੈਂ ਇਹ ਵੀ ਵੇਖਿਆ ਕਿ ਬਹੁਤ ਸਾਰੇ ਕੈਂਡੀਡੇਟ ਇਹੋ ਜਿਹੇ ਸੀਗੇ ਕਿ ਜਿਨ੍ਹਾਂ ਦੇ ਨੰਬਰ ਮੈਰਿਟ ਲਿਸਟ 'ਚ ਵੀ ਹੈ ਨਹੀਂ ਸੀਗੇ, ਜਦੋਂ ਦੂਜੀ ਵਾਰੀ ਰਿਵਾਈਜ਼ ਕੀਤਾ ਉਹ ਬੰਦੇ ਅੱਗੇ ਆ ਗਏ ਤੇ ਜਿਹੜੇ ਮੈਰਿਟ 'ਚ ਸੀਗੇ ਉਹ ਬਾਹਰ ਠੋਕੇ ਇਹਨਾਂ ਨੇ। ਇਹਨਾਂ ਬੰਦਿਆਂ ਤੋਂ ਸਿੱਖਿਆ ਦੇ ਵਿੱਚ ਕੋਈ ਕੰਮ ਸਹੀ ਤਰੀਕੇ ਨਾਲ ਹੋ ਹੀ ਨਹੀਂ ਰਿਹਾ ਗਾ। ਜਿੰਨੇ ਪੇਪਰ ਹੋਏ ਸਾਰੇ ਦੁਬਾਰਾ ਹੋਏ, ਠੀਕ ਹੈ। ਤਾਂ ਇਹ ਆ ਕਿ ਡੈਮੋਕ੍ਰੈਟਿਕ ਟੀਚਰ ਫਰੰਟ ਨੇ ਇਹ ਮਸਲਾ ਲਿਆ ਕਿ ਜਿਨ੍ਹਾਂ ਦੀ ਮੈਰਿਟ ਲਿਸਟ ਜਾਰੀ ਹੋ ਗਈ, ਉਹਨਾਂ ਦੇ ਜਲਦੀ ਤੋਂ ਜਲਦੀ ਹੈ ਜਿਹੜੇ ਜੁਆਇਨਿੰਗ ਲੈਟਰ ਉਹਨਾਂ ਨੂੰ ਜਾਰੀ ਕੀਤੇ ਜਾਣ ਤੇਈ ਸੌ ਚੌਂਹਠ ਨੂੰ, ਔਰ ਉਨਾਹਠ ਚੁਰਾਨਵੇਂ ਜਿਹੜੀ ਭਰਤੀ ਆ ਉਹਦੀ ਮੈਰਿਟ ਲਿਸਟ ਜਲਦੀ ਤੋਂ ਜਲਦੀ ਜਾਰੀ ਕਰਕੇ ਉਹਨੂੰ ਕੰਪਲੀਟ ਕੀਤਾ ਜਾਵੇ।
ਅੱਛਾ ਬਾਈ ਜੀ, ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਇਹ ਕਿਹਾ ਗਿਆ ਸੀਗਾ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਹਰ ਸਾਲ ਇੱਕ ਪ੍ਰੋਪਰ ਨੋਟੀਫਿਕੇਸ਼ਨ ਆਊਗਾ, ਪ੍ਰੋਪਰ ਟਾਈਮ ਦੇ ਉੱਤੇ ਆ ਜਿਹੜਾ ਇੱਕ ਟਾਈਮ ਟੇਬਲ ਬਣਨਾ ਸੀਗਾ ਵੀ ਹਰ ਸਾਲ ਹੀ ਭਰਤੀ ਆਊਗੀ, ਉਨੇ ਮਹੀਨੇ ਦੇ ਵਿੱਚ ਪੇਪਰ ਹੋ ਜਾਊਗਾ, ਮੈਰਿਟ ਪੈ ਜਾਇਆ ਕਰੂਗੀ, ਸਕਰੂਟਨੀ ਹੋ ਜਾਇਆ ਕਰੂਗੀ। ਕਿੰਨੀਆਂ ਕੁ ਭਰਤੀਆਂ ਜਿਹੜੀਆਂ ਸਿੱਖਿਆ ਮਹਿਕਮੇ ਦੇ ਵਿੱਚ ਹੁਣ ਤੀਕ ਆ ਚੁੱਕੀਆਂ ਹੈਗੀਆਂ?
ਇਹਨਾਂ ਦੀ ਸਰਕਾਰ ਦੇ ਵਿੱਚ ਸਿੱਖਿਆ ਮਹਿਕਮੇ ਦੇ ਵਿੱਚ ਹਲੇ ਤੱਕ ਇੱਕ ਵੀ ਭਰਤੀ ਨਹੀਂ ਆਈਗੀ।
ਜੀ।
ਭਗਵੰਤ ਮਾਨ ਜਾਂ ਇਹਦੀ ਪਾਰਟੀ ਦਾ ਕੋਈ ਵੀ ਕੈਂਡੀਡੇਟ ਜਾਂ ਪਿੰਡਾਂ ਵਾਲੇ ਜਿਹੜੇ ਫੀਲੇ ਹੈਗੇ ਆ, ਕੋਈ ਇੱਕ ਵੀ ਬੰਦਾ ਕਹਿ ਦੇ ਕਿ ਸਿੱਖਿਆ ਦੇ ਖੇਤਰ ਵਿੱਚ ਭਗਵੰਤ ਮਾਨ ਨੇ ਇੱਕ ਵੀ ਭਰਤੀ ਕੱਢੀ ਆ, ਇੱਕ ਵੀ ਭਰਤੀ ਨਹੀਂ ਆਈਗੀ, ਠੀਕ ਆ। ਜੋ ਭਰਤੀਆਂ ਆਈਆਂ ਉਹ ਪਿਛਲੀਆਂ ਸਰਕਾਰਾਂ ਕੱਢ ਕੇ ਗਈਆਂ ਸੀ, ਆਪਦੀ ਸ਼ਾਖ ਬਚਾਉਣ ਮਾਰੀਆਂ, ਬਚੀ ਉਹਨਾਂ ਦੀ ਵੀ ਨਹੀਂ ਤੇ ਰਹਿਣੀ ਇਹਨਾਂ ਦੀ ਵੀ ਨਹੀਂ ਗੀ।
ਜੀ।
ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਇਹ ਵੀ ਹੈ ਜਿਹੜਾ ਉਹ ਲਗਾਤਾਰ ਗਿਰਦੇ ਜਾਂਦੇ ਆ ਤੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਐਸਾ ਗਿਰਨਾ ਕਿ ਇਹਨਾਂ ਦੇ ਮੈਂਬਰ ਪੰਚਾਇਤ ਵੀ ਨਹੀਂ ਜਿੱਤਣੇਗੇ।
ਜੀ, ਧੰਨਵਾਦ।